ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫੇਰ ਤੋਂ ਬਾਸਮਤੀ ਦੇ ਨਵੇਂ ਰੇਟਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਕਿੰਨੇ ਕੁ ਰੇਟ ਬਾਸਮਤੀ ਦੇ ਵੱਧ ਰਹੇ ਨੇ ਜਾਂ ਘਟ ਰਹੇ ਨੇਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀਆਂ ਮੰਡੀਆਂ ਦੀ। ਇਹਦੇ ਵਿੱਚ ਸਭ ਤੋਂ ਪਹਿਲਾਂ ਨਾਭਾ ਮੰਡੀ ਦੀ ਗੱਲ ਕਰੀ ਤਾਂ ਉੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਈਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਰਿਹਾ ਛੱਬੀ ਸੌ ਰੁਪਈਏ। ਸੰਗਰੂਰ ਮੰਡੀ ਦਾ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਰੁਪਈਏ। ਸੁਨਾਮ ਮੰਡੀ ਦਾ ਸਤਾਈ ਸੌ ਪੰਜਾਹ ਰੁਪਈਏ ਤੋਂ ਲੈ ਕੇ ਇਕੱਤੀ ਸੌ ਰੁਪਈਏ ਤੱਕ ਅਤੇ ਸੋਲਾਂ ਬਾਨਵੇਂ ਵਿਕਿਆ ਜੀ ਉੱਥੇ ਛੱਬੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਤਿੰਨ ਹਜ਼ਾਰ ਅੱਸੀ ਰੁਪਈਆਂ ਤੱਕ। ਇਸ ਦੇ ਨਾਲ ਹੀ ਰਾਜਪੁਰਾ ਪੰਦਰਾਂ ਸੌ ਨੌ ਦਾ ਰੇਟ ਰਿਹਾ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਈਏ। ਸਮਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੱਲ ਰਿਹਾ ਜਿਹੜਾ ਤਿੰਨ ਹਜ਼ਾਰ ਰੁਪਈਏ। ਪਾਤੜਾਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਪੰਜਾਹ ਰੁਪਈਏ। ਖਨੌਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਈਏ ਪ੍ਰਤੀ ਕੁਇੰਟਲ ਅਤੇ ਅਠਾਰਾਂ ਸੰਤਾਲੀ ਦਾ ਰੇਟ ਰਿਹਾ ਜੀ ਇੱਥੇ ਛੱਬੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਅਠਾਈ ਸੌ ਰੁਪਈਏ ਪ੍ਰਤੀ ਕੁਇੰਟਲ। ਅਤੇ ਅੰਮ੍ਰਿਤਸਰ ਮੰਡੀ ਦਾ ਪੰਦਰਾਂ ਸੌ ਨੌ ਦਾ ਰੇਟ ਰਿਹਾ ਤਿੰਨ ਹਜ਼ਾਰ ਵੀਹ ਰੁਪਈਏ। ਬਰਨਾਲਾ ਮੰਡੀ ਦਾ ਰੇਟ ਰਿਹਾ ਇਕੱਤੀ ਸੌ ਰੁਪਈਏ। ਤਰਨਤਾਰਨ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਈਏ। ਮੁਕਤਸਰ ਸਾਹਿਬ ਮੰਡੀ ਦਾ ਰੇਟ ਰਿਹਾ ਪੰਦਰਾਂ ਸੌ ਨੌ ਦਾ ਉਨੱਤੀ ਸੌ ਅੱਸੀ ਰੁਪਈਏ। ਕੋਟਕਪੁਰਾ ਮੰਡੀ ਦਾ ਰੇਟ ਰਿਹਾ ਪੰਦਰਾਂ ਸੌ ਨੌ ਦਾ ਅਠਾਈ ਸੌ ਪਚਵੰਜਾ ਰੁਪਈਆਂ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਏ ਤੱਕ ਅਤੇ ਅਠਾਰਾਂ ਸੰਤਾਲੀ ਵਿਕਿਆ ਜੀ ਇੱਥੇ ਪ੍ਰਤੀ ਕੁਇੰਟਲ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਈਏ ਤੱਕ। ਬਰੇਟਾ ਮੰਡੀ ਦੀ ਗੱਲ ਕਰ ਲਈਏ, ਪੰਦਰਾਂ ਸੌ ਨੌ ਦਾ ਰੇਟ ਉੱਥੇ ਰਿਹਾ ਜੀ ਉਨੱਤੀ ਸੌ ਪੈਂਤੀ ਰੁਪਈਆਂ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਏ ਤੱਕ ਅਤੇ ਇੱਥੇ ਹੀ ਸੋਲਾਂ ਬਾਨਵੇਂ ਦਾ ਰੇਟ ਰਿਹਾ ਤਿੰਨ ਹਜ਼ਾਰ ਰੁਪਈਏ। ਅਜਨਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਅੱਸੀ ਰੁਪਈਆਂ ਤੱਕ ਰਿਹਾ। ਜੰਡਿਆਲਾ ਗੁਰੂ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਅੱਸੀ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਈਆਂ ਤੱਕ ਰਿਹਾ। ਇਹ ਸੀਗੀਆਂ ਪੰਜਾਬ ਦੀਆਂ ਮੰਡੀਆਂ ਅਤੇ ਹੁਣ ਆਪਾਂ ਗੱਲ ਕਰਾਂਗੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਰੇਟ। ਸਭ ਤੋਂ ਪਹਿਲਾਂ ਰਾਣੀਆਂ ਮੰਡੀ ਦੀ ਗੱਲ ਕਰ ਲਈਏ, ਉੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਪੱਚੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਅਠਾਈ ਸੌ ਰੁਪਈਏ ਅਤੇ ਸਿਰਸਾ ਮੰਡੀ ਰੇਟ ਰਿਹਾ ਪੰਦਰਾਂ ਸੌ ਨੌ ਦਾ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਪੰਜਾਹ ਰੁਪਈਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਰਿਹਾ ਪੱਚੀ ਸੌ ਪੰਜਾਹ ਤੋਂ ਲੈ ਕੇ ਛੱਬੀ ਸੌ ਵੀਹ ਰੁਪਈਏ। ਅਤੇ ਫਤਿਹਾਬਾਦ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਉਨੱਤੀ ਸੌ ਪੰਜਾਹ ਰੁਪਈਏ। ਗੋਹਾਣਾ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਉਨੱਤੀ ਸੌ ਰੁਪਈਏ। ਕੈਂਥਲ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਅਠਾਈ ਸੌ ਰੁਪਈਏ। ਨਫਜਗੜ੍ਹ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਪੱਚੀ ਸੌ ਰੁਪਈਏ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਈਏ ਅਤੇ ਗਿਆਰਾਂ ਇੱਕੀ ਦਾ ਰੇਟ ਰਿਹਾ ਜੀ ਉੱਥੇ ਬਿਆਲੀ ਸੌ ਰੁਪਈਏ ਪ੍ਰਤੀ ਕੁਇੰਟਲ। ਕਰਨਾਲ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਚੌਵੀ ਸੌ ਪੰਜਾਹ ਰੁਪਈਏ ਤੋਂ ਲੈ ਕੇ ਸਤਾਈ ਸੌ ਅਤੇ ਸੋਨੀਪਤ ਮੰਡੀ ਉਨੱਤੀ ਸੌ ਰੁਪਈਏ ਪੰਦਰਾਂ ਸੌ ਨੌ ਅਤੇ ਪੀ ਬੀ ਜ਼ੀਰੋ ਵਨ ਦਾ ਰੇਟ ਰਿਹਾ ਜੀ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਈਏ ਪ੍ਰਤੀ ਕੁਇੰਟਲ। ਇਹ ਸੀਗੇ ਜੀ ਹਰਿਆਣੇ ਦੀਆਂ ਮੰਡੀਆਂ ਦੇ ਅਤੇ ਪੰਜਾਬ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ਾ ਰੇਟ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਬਾਸਮਤੀ ਅਤੇ ਹੋਰ ਵੈਰਾਈਟੀਆਂ ਦੇ ਬਾਰੇ ਜਾਣਕਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ।